you <laughs> ਰਾਗ ਸੁਰਠ ਬਾਣੀ ਭਗਤ ਰਬਦਾਸ ਜੀ ਕੀ ੴ ਸਤਿਗੁਰ ਪ੍ਰਸਾਦਿ ਜਬ ਹਮ ਹਤੇ ਤਬ ਤੂ ਨਾਹੀ ਆਪ ਤੂੰ ਹੀ ਮੈਂ ਨਹੀਂ ਅਨਲ ਅਗਮ ਜੈਸੇ ਲਹਿਰ ਮੈਂ ਹੋਦਦ ਜਲ ਕੇਵਲ ਜਲ ਮਾਹੀ ਜਬ ਹਮ ਹਤੇ ਤਬ ਤੂੰ ਨਹੀਂ ਆਪ ਤੂੰ ਹੀ ਮੈਂ ਨਹੀਂ अनल अगम जैसे लहर में ओधत जल केवल जल माही माधवे क्या कहिया ब्रह्म ऐसा जैसा मानिए होए ना तैसा रहा ਨਰ ਪਾਤ ਏਕ ਸਿੰਘਾਸਨ ਸੋਇਆ ਸੁਪਨੇ ਭਿਆ ਪਖਾਰੀ ਅਛਤ ਰਾਜ ਵਿਚਰਤ ਧੁਖ ਪਾਇਆ ਸੁਗਤ ਭਈ ਹਮਾਰੀ ਅਰਾਜ ਪਉੰਗ ਪ੍ਰਸੰਗ ਜੈਸੇ ਹ ਆਪ ਕਛ ਮਹਰਮ ਜਨਾਇ ਅਨਕ ਕਟਕ ਜੈਸੇ ਫੂਲ ਪਰੇ ਆਪ ਕਹਤੇ ਕਹਨ ਨਾ ਆਇਆ ਸਰਬੇ ਇਕ ਅਨੇਕ ਸੁਆਮੀ ਸਭ ਘਟ ਭਗਵਾ ਸੋਈ ਗੱਹੇਡ ਆਵੇ ਦਾਸ ਹੱਥ ਪੈ ਨੇਰਾ ਸਹਜੇ ਹੋਏ ਸੋਈ ਸਰਵੇ ਏਕ ਅਨੇਕ ਸੁਆਮੀ ਸਭ ਘਟ ਭੁਗਵਾ ਸੋਈ ਗੱਰ ਹਰ ਅਵਿਦ ਹਾਸ ਹੱਥ ਪੈ ਨੇਰਾ ਸਹਜ ਹੋਏ ਸੋਈ ਵਾਹ ਇਹ ਗੁਰੂ ਜੀ ਕਾ ਖਾਲਸਾ ਵਾਹ ਇਹ ਗੁਰੂ ਜੀ ਕੀ ਫਤਿਹ